ਜੁੜੋ ਕੇਰਾਂ ਲਾਈਵ ਤੇ, ਫਿਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਜਿਹੜੀ ਗੱਲਬਾਤ ਪੰਜਾਬ ਦੇ ਪ੍ਰਤੀ, ਸਾਡੇ ਪੰਜਾਬ ਦੇ ਨੌਜਵਾਨਾਂ ਪ੍ਰਤੀ ਔਰ ਸਾਡੀ ਜਿਹੜੀ ਸਰਕਾਰ ਆ ਨਿਕੰਮੀ, ਇਹਦੀ ਗੱਲਬਾਤ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਪੰਜਾਬ ਦੇ ਕਈ ਮੁੱਦਿਆਂ ਤੇ ਗੱਲ ਕਰਾਂਗੇ। ਤੇ ਜੁੜੋ ਮੇਰਾ ਵੀਰ ਲਾਈਵ ਤੇ, ਤੇ ਜਿੰਨੇ ਵੀ ਜੁੜੋਗੇ ਤੇ ਸ਼ੇਅਰ ਜ਼ਰੂਰ ਕਰਿਓ ਅੱਗੇ ਤੱਕ। ਜੁੜੋ, ਜੁੜੋ ਮੇਰਾ ਵੀਰ, ਜਿੰਨੇ ਵੀ ਸਾਡੇ ਭਰਾ ਜਿੱਥੋਂ ਵੀ ਜੁੜਨਗੇ, ਸਾਰਿਆਂ ਨੂੰ ਬੇਨਤੀ ਹੈ ਕਿ ਲਾਈਵ ਨੂੰ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਲਿਓ, ਤਾਂ ਕਿ ਹੋਰ ਨੌਜਵਾਨ ਆਪਣੇ ਪੰਜਾਬ ਦੇ ਵਿੱਚੋਂ ਜੁੜ ਸਕਣ ਤੇ ਜਿਹੜੀ ਸਾਡੀ ਗੱਲਬਾਤ ਆ ਇਹ ਅੱਗੇ ਤੱਕ ਯਾਨੀ ਸਾਂਝੀ ਹੁੰਦੀ ਰਹੇ ਔਰ ਪੰਜਾਬ ਦੇ ਕਈ ਨੌਜਵਾਨ ਹੋਰ ਜੁੜਨ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਬਹੁਤ ਸਾਰੇ ਜਿਹੜੇ ਕਿ ਹਰ ਰੋਜ਼ ਹੀ ਆਪਾਂ ਲਾਈਵ ਤੇ ਜੁੜਦੇ ਆ। ਅੱਜ ਤੁਹਾਡੇ ਨਾਲ ਮੈਂ ਭਗਵੰਤ ਮਾਨ, ਪੰਜਾਬ ਦੀ ਸਰਕਾਰ ਔਰ ਪੰਜਾਬ ਦੀ ਪੁਲਿਸ ਦੀ ਔਰ ਸਾਡੇ ਯੋਧਿਆਂ ਪ੍ਰਤੀ ਗੱਲਾਂ ਬਾਤਾਂ ਕਰਾਂਗੇ। ਤਾਂ ਜਿੰਨੇ ਵੀ ਨੌਜਵਾਨ ਤੁਸੀਂ ਜੁੜੋਗੇ, ਅਪੀਲ ਹੈ, ਬੇਨਤੀ ਹੈ ਕਿ ਬਾਈ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਲਿਓ, ਕਿਉਂਕਿ ਹੋਰ ਜਿਹੜੇ ਕਿ ਪੰਜਾਬ ਦੇ ਵਿੱਚੋਂ ਨੌਜਵਾਨ ਜੁੜਨਗੇ ਤੇ ਇਹ ਗੱਲ ਆਪਣੀ ਅੱਗੇ ਤੱਕ ਹੋਰ ਵੀ ਨੌਜਵਾਨੀ ਦੇ ਵਿੱਚ ਸੁਣੀ ਜਾਣੀ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਵਿੱਚ ਨੌਜਵਾਨੀ ਦੇ ਨਾਲ ਹੀ ਵੱਡਾ ਘਾਣ ਹੋਇਆ ਪੰਜਾਬ ਦੇ ਵਿੱਚੋਂ। ਤਾਂ ਮੈਂ ਚਾਹੁੰਦਾ ਕਿ ਪੂਰਾ ਪੰਜਾਬ ਦੇਖੇ, ਤਾਂ ਪੂਰੀ ਸਾਡੀ ਜਨਤਾ ਇਹਨਾਂ ਗੱਲਾਂ ਬਾਤਾਂ ਦੇ ਨਾਲ ਜਾਗਰਤ ਵੀ ਹੁੰਦੀ ਹੈ। ਪੰਜਾਬ ਦੀ ਦਸ਼ਾ ਬੜੀ ਮਾੜੀ ਹੋ ਰਹੀ ਹੈ, ਇਸ ਕਰਕੇ ਸਾਰੀਆਂ ਗੱਲਾਂ ਸਾਂਝੀਆਂ ਕਰਨੀਆਂ ਸਾਨੂੰ ਜ਼ਰੂਰੀ ਹੈ। ਤਾਂ ਤੁਸੀਂ ਜਿੰਨੇ ਵੀ ਸਾਡੇ ਸਾਥੀ ਜੁੜੋਗੇ, ਇੱਕ ਇੱਕ ਆਪਣੇ ਸਾਥੀ ਨੂੰ ਆਪਦੇ ਬੰਨੀਓਂ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਲਿਓ, ਤਾਂ ਕਿ 60-70 ਜਣੇ ਜਦੋਂ ਹੋ ਗਏ, ਆਪਾਂ ਗੱਲ ਚਾਲੂ ਕਰਾਂਗੇ ਸਾਰੀ। ਤਾਂ ਚਲੋ ਮੇਰਾ ਵੀਰ, ਕਰੋ ਸ਼ੇਅਰ ਦਬਾ ਦਬ ਤੇ ਕਰੀਏ ਆਪਾਂ ਆਪਣੀ ਗੱਲਬਾਤ ਸ਼ੁਰੂ। 34 ਤੱਕ ਪਹੁੰਚ ਗਈ ਆ ਗੱਡੀ। ਤੇ ਨਾਲ ਨਾਲ ਆਪਣੀ ਪ੍ਰਤੀਕਿਰਿਆ ਜ਼ਰੂਰ ਲਿਖਦੇ ਰਹੋ, ਕਮੈਂਟ ਕਰਦੇ ਰਹੋ, ਤੁਹਾਡੀ ਕੀ ਰਾਏ ਹੈ ਇਹਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਕੱਲ੍ਹ ਪੰਜਾਬ ਦੇ ਵਿੱਚੋਂ ਕਈ ਐਸਐਸਪੀਆਂ ਦੇ ਤਬਾਦਲੇ ਹੋ ਗਏ, ਮੈਂ ਉਸ ਤੇ ਇੱਕ ਵੀਡੀਓ ਪਾਈ ਸੀ ਕਿ ਇਹ ਤਬਾਦਲੇ ਕਰਕੇ ਜਾਂ ਫਿਰ ਉਹਨਾਂ ਨੂੰ ਡਿਸਮਿਸ ਕਰਕੇ ਸਾਬਤ ਕੀ ਕਰਨਾ ਚਾਹੁੰਦਾ ਸਾਡੇ ਪੰਜਾਬ ਦਾ ਮੁੱਖ ਮੰਤਰੀ, ਕਿ ਪੰਜਾਬ ਦੀ ਪੁਲਿਸ ਨੂੰ ਡਿਸਮਿਸ ਕਰਕੇ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ, ਕਿ ਪਾਵਰ ਦਿਖਾਉਣਾ ਚਾਹੁੰਦੇ ਹੋ? ਕਿਉਂਕਿ ਪੰਜਾਬ ਦੇ ਵਿੱਚੋਂ ਤਾਂ ਤੁਹਾਡਾ ਇੱਕ ਤਰ੍ਹਾਂ ਦਾ ਜਿਵੇਂ ਇਹ ਕਹਿ ਸਕਦੇ ਆ, ਪੰਜਾਬ ਦੀ ਜਨਤਾ ਨੇ ਤੁਹਾਨੂੰ ਨਕਾਰ ਹੀ ਦਿੱਤਾ, ਕਿਉਂਕਿ ਦਿੱਲੀ ਦੇ ਵਿੱਚੋਂ ਜਿਹੜਾ ਲੱਤ ਵੱਜੀ ਆਮ ਆਦਮੀ ਪਾਰਟੀ ਦੇ, ਉਹ ਪੂਰਾ ਸੰਸਾਰ ਦੇਖ ਗਿਆ।
ਤੇ ਹੁਣ ਕਹਿ ਪੰਜਾਬ ਦੇ ਵੀ ਲੋਕ ਇਹੀ ਰਹੇ ਨੇ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ। ਤੇ ਸੀਐਮ ਮਾਨ ਨੂੰ ਵੀ ਖੁਦ ਪਤਾ ਹੈ ਕਿ ਮੈਂ ਪੰਜਾਬ ਦੇ ਵਿੱਚ ਅੱਗੇ ਤੋਂ ਮੇਰੀ ਸਰਕਾਰ ਨਹੀਂ ਬਣਨੀ, ਯਾਨੀ ਆਮ ਆਦਮੀ ਪਾਰਟੀ ਦਾ ਇੱਕ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਝਾੜੂ ਦਾ ਨਿਸ਼ਾਨ ਰੱਖਿਆ ਸੀ, ਉਹਦਾ ਤੀਲਾ ਤੀਲਾ ਇੱਕ ਤਰ੍ਹਾਂ ਦਾ ਹੋ ਗਿਆ, ਜਿਵੇਂ ਕਹਿ ਦਈਏ ਦਿੱਲੀ ਦੇ ਵਿੱਚ ਤਾਂ ਹੋ ਹੀ ਗਿਆ, ਪੰਜਾਬ ਦੇ ਵਿੱਚ ਹੋਣਾ ਹਲੇ ਬਾਕੀ ਹੈ। ਔਰ ਬਾਕੀ ਜਿਹੜੀ ਕੱਲ੍ਹ ਪੁਲਿਸ ਦੇ ਤਬਾਦਲੇ ਕੀਤੇ ਨੇ, ਤੇ ਪੰਜਾਬ ਪੁਲਿਸ ਦਾ ਮੈਂ ਤੁਹਾਨੂੰ ਰਾਤ ਵਾਲੀ ਵੀਡੀਓ ਦੇ ਵਿੱਚ ਵੀ ਤੇ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਬਹੁਤ ਸਾਰੇ ਐਸਐਸਪੀ ਜ਼ਿਲ੍ਹਿਆਂ ਦੇ ਜਿਹੜੇ ਬਦਲੇ ਗਏ ਨੇ, ਆਈਪੀਐਸ ਹੋਰ ਜਿਹੜੇ ਅਫੀਸਰ ਨੇ ਉਹ ਰੱਖੇ ਗਏ ਨੇ, ਔਰ ਕਈ ਏਐਸਆਈ, ਐਸਐਚਓ, ਬਹੁਤ ਸਾਰੇ ਅਫੀਸਰ ਯਾਨੀ ਕਿ ਡਿਸਮਿਸ ਕੀਤੇ ਗਏ ਨੇ। ਤੇ ਮੈਂ ਤੁਹਾਨੂੰ ਰਾਤ ਕਿਹਾ ਸੀ ਕਿ ਜਿੰਨੇ ਵੀ ਡਿਸਮਿਸ ਕੀਤੇ ਗਏ ਆ ਜਾਂ ਫਿਰ ਉਹਨਾਂ ਨੂੰ ਕਿਸੇ ਨੂੰ ਸਸਪੈਂਡ ਕੀਤਾ ਗਿਆ, ਤਾਂ ਬਾਈ ਉਹ ਸਾਰੇ, ਮੈਂ ਇਹੀ ਗੱਲ ਕਹੀ ਸੀ ਕਿ ਉੱਭਰ ਕੇ ਬਾਹਰ ਆਉਣਗੇ। ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬਹੁਤ ਸਾਰੀ ਪੁਲਿਸ ਦੇ ਜਿਹੜੇ ਅਫੀਸਰ ਨੇ ਉਹ ਦਰਅਸਲ ਸਾਰੇ ਨਿਕਲ ਕੇ ਸਾਹਮਣੇ ਮੀਡੀਆ ਤੇ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਅਸੀਂ ਹਾਈ ਕੋਰਟ ਦੇ ਵਿੱਚ, ਇਹਦਾ ਮੈਂ ਇੱਕ ਵੀਡੀਓ ਪਾ ਚੁੱਕਿਆ, ਲੇਟੈਸਟ ਵੀਡੀਓ ਆ ਬਿਲਕੁਲ, ਜਿਹੜਾ ਕਿ ਹੁਣੇ ਪਾਇਆ ਮੈਂ, ਮਨਜਿੰਦਰ ਸਿੰਘ ਸਿਰਸਾ ਔਰ ਪੰਜਾਬ ਦੀ ਪੁਲਿਸ ਦੋਨੇ ਪਾਸਿਓਂ ਘਿਰ ਗਏ ਨੇ ਸੀਐਮ ਮਾਨ। ਤਾਂ ਤੁਸੀਂ ਉਹ ਵੀਡੀਓ ਜ਼ਰੂਰ ਦੇਖ ਲਿਓ ਜਿਹੜੀ ਮੈਂ ਲੇਟੈਸਟ ਵੀਡੀਓ ਪਾਈ ਹੈ, ਉਹਨੂੰ ਦੇਖ ਕੇ ਸ਼ੇਅਰ ਵੀ ਕਰ ਦਿਓ, ਕਿਉਂਕਿ ਉਹ ਵੀਡੀਓ ਦੇ ਵਿੱਚ ਇੱਕ ਪੁਲਿਸ ਦੇ ਨਾਲ ਧੱਕਾ ਹੋਣ ਦਾ ਕਾਰਨ ਕੀ ਬਣ ਗਿਆ, ਹੁਣ ਪੁਲਿਸ ਖਿਲਾਫ ਹੋ ਗਈ ਆ ਸੀਐਮ ਮਾਨ ਦੇ, ਅਦਾਲਤਾਂ ਤੱਕ ਪਹੁੰਚ ਗਈ ਹੈ। ਉਹ ਕਹਿੰਦੇ ਅਸੀਂ ਹਾਈ ਕੋਰਟ ਦੇ ਵਿੱਚ ਕੇਸ ਲਾਵਾਂਗੇ, ਇਹਨਾਂ ਨੇ ਬਿਨਾਂ ਇਨਕੁਆਰੀ ਤੋਂ ਸਾਨੂੰ ਡਿਸਮਿਸ ਕੀਤਾ, ਸਾਨੂੰ ਸਸਪੈਂਡ ਕੀਤਾ। ਤਾਂ ਬਹੁਤ ਸਾਰੀ ਵੱਡੀ ਗੱਲ ਹੈ, ਕਿਉਂਕਿ ਮੈਂ ਰਾਤ ਅਕਸਰ ਇਹੀ ਗੱਲ ਕਹੀ ਸੀ ਕਿ ਹਰ ਬੰਦਾ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਵੀ ਹੈ, ਤਾਂ ਭਾਈ ਉਹ ਰੋਜੀ ਰੋਟੀ ਤਾਂ ਕਮਾਉਂਦਾ ਹੈ, ਪਰ ਕਿਸੇ ਨੂੰ ਬਿਨਾਂ ਕਿਸੇ ਗੱਲ ਦੀ ਜਾਣਕਾਰੀ ਦਿੱਤੇ ਹੀ ਜਾਂ ਇਨਕੁਆਰੀ ਬਿਨਾਂ ਕੀਤੇ, ਚਾਹੇ ਕੋਈ ਪੁਲਿਸ ਵਾਲਾ ਹੀ ਆ, ਤਾਂ ਭਾਈ ਉਹਨਾਂ ਦਾ ਤੁਸੀਂ ਤਬਾਦਲਾ ਜਾਂ ਫਿਰ ਉਹਨਾਂ ਨੂੰ ਡਿਸਮਿਸ ਨਹੀਂ ਕਰ ਸਕਦੇ, ਕਿਉਂਕਿ ਇੱਕ ਲੋਕਤੰਤਰ ਆ ਤਾਂ ਫਿਰ ਹੱਕ ਤਾਂ ਸਭ ਨੂੰ ਹੁੰਦਾ ਨਾ ਵੀ ਇਹ ਧੱਕਾਬਾਜ਼ੀ ਵੀ ਮਾੜੀ ਹੈ। ਕਿਉਂ ਮਾੜੀ ਹੈ? ਕਿਉਂਕਿ ਹੁਣ ਇੱਕ ਪਾਸੇ ਵੋਟਾਂ ਲਈਆਂ ਜਾਂਦੀਆਂ ਨੇ, ਉਦੋਂ ਤਾਂ ਹੱਥ ਜੁੜਦੇ ਆ ਇਹਨਾਂ ਲੀਡਰਾਂ ਦੇ, ਸਿਰ ਵੀ ਨਿੰਮਦੇ ਨੇ ਸਾਡੀ ਜਨਤਾ ਦੇ ਮੂਹਰੇ, ਬਹੁਤ ਵੱਡੇ ਵੱਡੇ ਹੋਰ ਵੀ ਪੁੱਠੇ ਸਿੱਧੇ ਦਾਅਵੇ ਕੀਤੇ ਜਾਂਦੇ ਆ। ਤਾਂ ਹੁਣ ਤੁਸੀਂ ਇਹ ਵੇਖੋ ਉਸ ਤੋਂ ਬਾਅਦ ਫਿਰ ਕਿਵੇਂ ਨਸ਼ਾ ਜਿਹੜਾ ਸਾਡੀ ਪਾਵਰ ਦਾ ਇਹਨਾਂ ਦੇ ਸਿਰ ਚੜ੍ਹ ਜਾਂਦਾ। ਪਾਵਰ ਤਾਂ ਜਨਤਾ ਦੀ ਸੀ, ਉਹ ਇਹਨਾਂ ਦੇ ਸਿਰ ਚੜ੍ਹ ਜਾਂਦੀ ਹੈ, ਉਹ ਫਿਰ ਇਹਨਾਂ ਨੂੰ ਨਸ਼ਾ ਜ਼ਿਆਦਾ ਝੱਲਿਆ ਨਹੀਂ ਜਾਂਦਾ ਉਸ ਗੱਲ ਦਾ, ਯਾਨੀ ਜਿਹੜੀ ਜਿੱਤ ਸੀ ਉਸ ਨਸ਼ੇ ਦੇ ਵਿੱਚ ਚੂਰ ਹੋ ਕੇ ਪੰਜਾਬ ਦੇ ਲੋਕਾਂ ਤੇ, ਪੰਜਾਬ ਦੀਆਂ ਪੁਲਿਸਾਂ ਤੇ, ਪੰਜਾਬ ਦੀਆਂ ਸਾਰੀਆਂ ਮਹਿਕਮਿਆਂ ਤੇ ਜ਼ੋਰ ਜ਼ਬਰਦਸਤੀ ਕਰਨ ਲੱਗ ਜਾਂਦੇ ਨੇ ਕਿ ਸਾਡਾ ਭਾਈ ਹੁਣ ਜ਼ੋਰ ਹੈ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਦੇਖੋ, ਪੰਜਾਬ ਤਾਂ ਵੈਸੇ ਡੁੱਬ ਚੱਲਿਆ। ਜਿਹੜੀਆਂ ਗੱਲਾਂ ਨੇ ਪੰਜਾਬ ਦੇ ਜਿਹੜੇ ਮੁੱਦੇ ਨੇ, ਉਹਨਾਂ ਦੇ ਉੱਤੇ ਸੀਐਮ ਮਾਨ ਨੇ ਕਦੇ ਕੰਮ ਨਹੀਂ ਕੀਤਾ, ਇਹ ਸਾਰੀ ਦੁਨੀਆ ਜਾਣ ਗਈ ਹੈ। ਕਿਉਂਕਿ ਪੰਜਾਬ ਦੇ ਵਿੱਚ ਪਹਿਲਾ ਮੁੱਦਾ, ਸਭ ਤੋਂ ਜਿਹੜਾ ਵੱਡਾ ਮੁੱਦਾ ਤੇ ਖਤਰਨਾਕ ਮੁੱਦਾ, ਪੰਜਾਬ ਨੂੰ ਖਤਮ ਕਰਨ ਵਾਲਾ ਮੁੱਦਾ ਹੈ, ਉਹ ਇਹੀ ਹੈ ਕਿ ਭਾਈ ਜਿਹੜੀ ਚਿੱਟੇ ਦੀ ਬਹਾਰ ਚਲਾਈ ਹੈ ਨਾ, ਇਹ ਸਰਕਾਰਾਂ ਨੇ ਚਲਾਈ ਹੈ, ਇਹਦੇ ਨਾਲ ਪੰਜਾਬ ਖਤਮ, ਐਂ ਲਾ ਲਓ ਵੀ ਜਿਵੇਂ 100 ਦੇ ਵਿੱਚੋਂ 70% ਕੁ ਪੰਜਾਬ ਖਤਮ ਹੋ ਗਿਆ ਤੇ 30% ਉਹ ਬਚਿਆ ਜਿਹੜੇ ਲੋਕ ਗੁਰਸਿੱਖ ਨੇ ਜਾਂ ਫਿਰ ਕਿਸੇ ਪ੍ਰਮਾਤਮਾ ਦੇ ਲੜ ਲੱਗੇ ਨੇ, ਇਹ ਨਸ਼ੇ ਪੱਤੇ ਤੋਂ ਯਾਨੀ ਦੂਰ ਨੇ, ਜਾਂ ਫਿਰ ਕੋਈ ਖਿਡਾਰੀਆਂ ਵਾਲੀ ਲਾਈਨ ਦੇ ਵਿੱਚ ਆ ਜਾਂਦਾ, ਕਿਵੇਂ ਵੀ ਲਾ ਲਓ। ਤਾਂ ਉਹੀ ਲੋਕ ਬਚੇ ਨੇ ਇਹਨਾਂ ਦੀ ਮਹਾਮਾਰੀ ਤੋਂ ਜਿਹੜੀ ਇਹਨਾਂ ਨੇ ਖੁਦ ਆਪਣੇ ਆਪ ਚਲਾਈ ਹੋਈ ਹੈ, ਕਿਉਂਕਿ ਵੱਡੇ ਪੱਧਰ ਤੇ ਇਹਨਾਂ ਨੂੰ ਉਹਦੇ ਵਿੱਚੋਂ ਪੈਸਾ ਮਿਲਦਾ, ਇਹਨਾਂ ਦੇ ਘਰ ਵੀ ਭਰ ਜਾਂਦੇ, ਇਹਨਾਂ ਦਾ ਸਾਰਾ ਕੁਝ ਧੰਦਾ ਚੱਲਦਾ। ਤਾਂ ਇਹਨਾਂ ਨੇ ਦੇਖੋ ਆਪਦੇ ਪੈਸੇ ਦੇ ਪਿੱਛੇ, ਇਕੱਲਾ ਪੈਸੇ ਪਿੱਛੇ ਇਨਸਾਨ ਇੱਕ ਦੂਸਰੇ ਨੂੰ ਮਾਰ ਰਿਹਾ। ਉਹ ਇਹ ਨਹੀਂ ਦੇਖ ਰਿਹਾ ਕੱਲ੍ਹ ਨੂੰ ਮੈਨੂੰ ਦੇਣਾ ਪੈਣਾ ਇਹਦਾ ਲੇਖਾ, ਜਿਹੜਾ ਕਿ ਤੁਸੀਂ ਚਿੱਟੇ ਦੀ ਬਹਾਰ ਚਲਾਈ ਆ ਪੰਜਾਬ ਦੇ ਅੰਦਰ, ਤੇ ਪੰਜਾਬ ਦੀ ਨੌਜਵਾਨੀ ਜਿਹੜੀ ਮਰ ਚੁੱਕੀ ਆ ਉਹਨੂੰ ਵਾਪਸ ਕੌਣ ਲਿਆਊਗਾ? ਕੋਈ ਨਹੀਂ ਲਿਆ ਸਕਦਾ, ਉਹ ਤਾਂ ਗਏ ਨੇ, ਉਹ ਨਹੀਂ ਆਉਂਦੇ। ਪਰ ਜਿਨ੍ਹਾਂ ਲੋਕਾਂ ਦੇ ਉਹ ਗਏ ਨੇ, ਉਹਨਾਂ ਲੋਕਾਂ ਨੂੰ ਉਸ ਗੱਲ ਦੀ ਪੀੜਾ ਵੀ ਹੈ, ਬਾਕੀ ਦੂਸਰੇ ਪੰਜਾਬੀਆਂ ਨੂੰ ਵੀ ਹੈ, ਜਿਨ੍ਹਾਂ ਦਾ ਕਿ ਪੰਜਾਬ ਦੇ ਵਿੱਚੋਂ ਬਹੁਤ ਸਾਰੀ ਗਿਣਤੀ ਘੱਟ ਹੋ ਗਈ ਹੈ ਨੌਜਵਾਨਾਂ ਦੀ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਅਕਸਰ ਕਹਿਣਾ ਹੁੰਦਾ, ਨੌਜਵਾਨੀ ਤੁਹਾਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲਣੀ, ਕਿਉਂਕਿ ਪੰਜਾਬ 70% ਮਰ ਚੱਲਿਆ, ਯਾਨੀ ਖਤਮ ਹੋ ਗਿਆ। ਤੇ ਜੇਕਰ ਇਹੀ ਸਰਕਾਰਾਂ ਦਾ ਰਵੱਈਆ ਰਿਹਾ ਪੰਜਾਬ ਦੇ ਪ੍ਰਤੀ, ਤੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਵਜੂਦ ਮਿਟ ਜਾਣਾ ਇਸ ਦੁਨੀਆ ਤੋਂ, ਕਿਉਂਕਿ ਇਹਨਾਂ ਨੇ Punjabi ਜਿਹੜੇ ਨੌਜਵਾਨ ਉਹ ਸਾਰੇ ਖਤਮ ਹੋ ਜਾਣਗੇ। Punjabi ਬੋਲੀ ਮਾਰੀ ਜਾ ਰਹੀ ਹੈ, ਸਾਡੀ ਜਿਹੜੀ ਮਾਂ ਬੋਲੀ ਹੈ Punjabi, ਇਹਨੂੰ ਵੀ ਮਾਰਿਆ ਜਾ ਰਿਹਾ, ਇਤਿਹਾਸ ਮਰ ਰਿਹਾ, ਉਹਦੇ ਨਾਲ ਬੱਚੇ ਸੀ ਜਿਹੜੇ ਉਹ ਟੁੱਟ ਰਹੇ ਨੇ। ਸਕੂਲਾਂ ਦੇ ਵਿੱਚ, ਕਈ ਸਕੂਲਾਂ ਦੇ ਵਿੱਚ ਤਾਂ ਮੈਨੂੰ ਐਂ ਲੱਗਦਾ ਵੀ ਬਿਲਕੁਲ Punjabi 'ਤੇ ਪਾਬੰਦੀ ਹੈ। ਤੇ ਫਿਰ ਪੰਜਾਬ ਤੁਸੀਂ ਜਿਉਂਦਾ ਕਿਵੇਂ ਰੱਖ ਲਓਗੇ ਬਾਈ? ਜੇਕਰ ਪੰਜਾਬ ਦੀ ਗੱਲ ਸਾਡੀਆਂ ਸਰਕਾਰਾਂ ਨਹੀਂ ਕਰ ਰਹੀਆਂ, ਉਹਨਾਂ ਨੂੰ ਪ੍ਰਮੋਟ ਨਹੀਂ ਕਰ ਰਹੀਆਂ ਕਿ ਹਾਂ ਯਾਰ ਦੇਖੋ, ਇੱਕ ਪਾਸੇ ਸਾਡੇ ਪੰਜਾਬ ਦੇ ਸਿੱਖ ਚਿਹਰੇ, Punjabi ਮੁੱਖ ਮੰਤਰੀ, Punjabi ਐਮਐਲਏ, Punjabi ਐਮਪੀ ਨੇ, ਦੂਜੇ ਪਾਸੇ ਉਹੀ ਲੋਕ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਦੂਜੇ ਨਾਲ ਜਾਨੀ ਲੜਨ ਤੇ ਲੱਗੇ ਨੇ, ਤੇ ਬਾਹਰਲੇ ਮੁਲਕਾਂ ਤੱਕ ਸਾਡੇ ਪੰਜਾਬ ਦਾ ਬਈ ਮਜ਼ਾਕ ਬਣਿਆ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਤਾਂ ਸਾਡਾ ਮੁੱਖ ਮੰਤਰੀ ਵੱਡੇ ਵੱਡੇ ਦਾਅਵੇ ਕਰਕੇ ਲੋਕਾਂ ਨੂੰ ਕਿਹਾ ਉਹਨੇ ਕਿ ਮੈਂ ਬੁੱਧੂ ਬਣਾ ਲੂੰਗਾ, ਪਰ ਨਹੀਂ, ਜਨਤਾ ਜਨਾਰਦਨ ਹੁੰਦੀ ਹੈ, ਤੁਸੀਂ ਸਾਰੇ ਜਾਣਦੇ ਹੋ।
ਜਨਤਾ ਜੇਕਰ ਬਣਾਉਂਦੀ ਆ ਤੇ ਜਨਤਾ ਲਾਹੁੰਦੀ ਵੀ ਆ, ਸਮਾਂ ਦੇ ਦਿੰਦੀ ਹੈ ਜਨਤਾ, ਕੋਈ ਗੱਲ ਨਹੀਂ। ਪਰ ਜਿੰਨਾ ਤੁਸੀਂ ਇਹ ਸਮਾਂ ਦਿੱਤਾ ਤੁਹਾਨੂੰ ਜਨਤਾ ਨੇ, ਤੁਸੀਂ ਉਹ ਵੱਡੇ ਪਾਪ ਕੀਤੇ ਨੇ ਜਿਹੜੇ ਕਦੇ ਵੀ ਤੁਹਾਡੇ ਕੋਲੋਂ ਨਹੀਂ ਲਹਿਣੇ। ਕਿਉਂਕਿ ਇੱਕ ਅਦਾਲਤ ਹੋਰ ਵੀ ਆ ਜਾਂਦੀ ਹੈ ਜਿਹੜੀ ਜਨਤਾ ਤੋਂ ਵੀ ਵੱਡੀ ਆ, ਉਹ ਪਰਮਾਤਮਾ ਦੀ ਅਦਾਲਤ ਹੈ ਜਿਹੜੀ, ਉਹਦੇ ਵਿੱਚੋਂ ਨਾ ਕੋਈ ਬਚ ਸਕਦਾ ਤੇ ਨਾ ਕੋਈ ਮਾਰਗ ਆ, ਨਾ ਕੋਈ ਬਾਹੀ, ਨਾ ਬੂਰਾ, ਨਾ ਕੋਈ ਰਾਹ, ਨਾ ਕੋਈ ਬਾਰੀ, ਨਾ ਕੋਈ ਬੂਹਾ ਤੇ ਨਾ ਹੀ ਕੋਈ ਰਾਹ। ਕੋਈ ਵੀ ਮਤਲਬ ਉਸ ਦੀ ਰਾਹ ਨਹੀਂ ਹੈਗੇ ਭੱਜਣ ਨੂੰ ਜੇ ਕੋਈ ਕਵੇ। ਤੇ ਤੁਸੀਂ ਇਹ ਲਾ ਲਓ ਵੀ ਜਿਹੜਾ ਨੌਜਵਾਨੀ ਤੁਸੀਂ ਮਾਰੀ ਆ ਪੰਜਾਬ ਦੇ ਅੰਦਰ, ਇਹ ਨੌਜਵਾਨੀ ਦਾ ਜਿਹੜਾ ਘਾਣ ਕੀਤਾ ਤੇ ਤੁਸੀਂ ਇਹਦਾ ਲੇਖਾ ਜਿਹੜਾ ਦੇਣਾ ਕਈ ਰੂਪਾਂ ਦੇ ਵਿੱਚ ਤੁਸੀਂ ਦੇ ਵੀ ਰਹੇ ਹੋ। ਇਹ ਸ਼ੁਰੂਆਤ ਹੋ ਚੁੱਕੀ ਹੈ, ਇਹਦਾ ਆਗਾਜ਼ ਹੋ ਗਿਆ, ਪਰਮਾਤਮਾ ਬੰਨੀਓਂ ਲਾਠੀ ਵੱਜ ਚੁੱਕੀ ਹੈ। ਪਹਿਲਾ ਨਮੂਨਾ ਮੈਂ ਦੱਸ ਦਿੰਦਾ, ਦਿੱਲੀ ਦੇ ਵਿੱਚੋਂ ਸਰਕਾਰ ਖਤਮ ਹੋ ਗਈ ਹੈ। ਇਹ ਦੂਜਾ ਨਮੂਨਾ ਪੰਜਾਬ ਦੇ ਅੰਦਰ ਬੋਲਬਾਲਾ ਤੇਜ਼ ਹੋ ਗਿਆ ਪੰਜਾਬੀਆਂ ਦਾ ਕਿ ਅਸੀਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ, ਤੁਸੀਂ ਤਾਂ ਸਾਡੇ ਪੰਜਾਬ ਦੇ ਲੋਕ ਹੀ ਮਾਰਤੇ। ਆਹ ਕੰਮਕਾਜ ਛੱਡੋ ਤੁਸੀਂ ਕਰਨੇ, ਸਾਡੇ ਲੋਕ ਹੀ ਮਾਰਤੇ, ਮੁੱਦਾ ਹੀ ਇਹੋ ਜਿਹਾ ਕਰਿਆ ਤੁਸੀਂ ਤਿਆਰ। ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ, ਉੱਤੋਂ ਚਿੱਟਾ ਹੋਰ ਦੇ ਲਿਆ ਕੇ ਦੇਤਾ ਸਾਡੇ ਲੋਕਾਂ ਨੂੰ, ਆਪੇ ਨੌਜਵਾਨੀ ਮਰ ਗਈ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਨਾ ਤਾਂ ਕੋਈ ਰਾਹ ਲੱਭਣਾ ਤੇ ਨਾ ਤੁਹਾਡਾ ਕੋਈ ਇੱਥੇ ਨਾਂ ਲੱਭਣਾ ਵੀ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਵੀ ਹੁੰਦਾ ਸੀ ਜਾਂ ਆਮ ਆਦਮੀ ਪਾਰਟੀ ਹੁੰਦੀ ਸੀ। ਕਿਉਂਕਿ ਪੰਜਾਬ ਦੇ ਲੋਕ ਇੰਨੇ ਅੱਕ ਗਏ ਬਾਈ, ਸਾਰੇ ਪਾਸੇ ਇੱਕੋ ਹੀ ਅੱਗ ਹੈ ਕਿ ਕੋਈ ਕਹਿੰਦਾ ਸਾਡੇ ਪਿੰਡ ਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ ਚਿੱਟੇ ਦੇ ਨਾਲ। ਕੱਲਾ ਚਿੱਟਾ ਵੀ ਨਹੀਂ ਹੈਗਾ, ਕੱਲਾ ਚਿੱਟਾ ਵੀ ਨਹੀਂ ਹੈਗਾ, ਇਹ ਕਈ ਗੱਲਾਂ ਹੋਰ ਵੀ ਜਿਹੜੀਆਂ ਸਾਨੂੰ ਅੰਦਰੂਨੀ ਤਰੀਕੇ ਨਾਲ ਮਾਰਦੀਆਂ। ਇੱਕ ਹੋਰ ਗੱਲ ਹੈ ਜਿਹੜੀ ਪਾਣੀ ਨੂੰ ਲੈ ਕੇ, ਪੰਜਾਬ ਦਾ ਪਾਣੀ ਹੈ ਜਿਹੜਾ ਦੂਸ਼ਿਤ ਹੋ ਗਿਆ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ। ਜਿਹੜੀਆਂ ਹੁਣ ਲੁਧਿਆਣੇ ਫੈਕਟਰੀਆਂ ਲੱਗੀਆਂ ਨੇ, ਡੈਂਗ ਫੈਕਟਰੀਆਂ ਵੱਡੀਆਂ ਵੱਡੀਆਂ, ਉਹਨਾਂ ਦਾ ਪਾਣੀ ਸਤਲੁਜ ਦੇ ਵਿੱਚ ਪੈਂਦਾ। ਵੈਸੇ ਤਾਂ ਉਹ ਪਿੱਛੇ ਤੱਕ ਦਾ ਵੀ ਪੈਂਦਾ ਜਿਹੜਾ ਕਿ ਹਿਮਾਚਲ ਹੈ। ਇੱਕ ਵਾਹਨ ਸ਼ੁਰੂ ਕੀਤਾ ਹੈ ਲੱਖਾ ਸਿੰਘ ਸਿਧਾਣਾ ਨੇ, ਬਾਈ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਵੀ ਪੰਜਾਬ ਦਾ ਪਾਣੀ ਜਿਹੜਾ ਬੱਚਿਆਂ ਨੂੰ ਮੂੰਹ ਦੇ ਵਿੱਚ ਜੰਮਦੇ ਬੱਚਿਆਂ ਦੇ ਕੈਂਸਰ, ਪੰਜਾਬ ਦੇ ਲੋਕ ਮਰ ਰਹੇ ਨੇ, ਬੱਚੇ ਪੇਟ ਦੇ ਵਿੱਚ ਹੀ ਬੱਚੇ ਮਰ ਰਹੇ ਨੇ। ਆਹ ਇੱਕ ਬੱਚੇ ਦੀ ਤਾਂ ਮੈਂ ਵੀਡੀਓ ਪਾਈ ਆ ਆਪਣੇ ਚੈਨਲ ਤੇ, ਤੁਸੀਂ ਦੇਖ ਵੀ ਸਕਦੇ ਹੋ, ਵਾਹਵਾ ਦਿਨਾਂ ਦੀ ਆ। ਉਹ ਘਰ ਦੇ ਮੈਨੂੰ ਕਹਿੰਦੇ ਵਿਚਾਰੇ, ਕਹਿੰਦੇ ਵੀ ਇਹ ਸਾਡੇ ਬੱਚੇ ਦੇ ਪੇਟ ਦੇ ਵਿੱਚ ਜਿਹੜੇ ਕਿ ਆਹ ਫੇਫੜੇ ਨੇ ਉਹ ਬਣੇ ਨਹੀਂ, ਜੰਮਦੇ ਬੱਚੇ ਦਾ ਕੋਈ ਜਨਮ ਹੋਇਆ ਜਾਨੀ। ਉਹ ਕਹਿੰਦੇ ਭਾਈ ਫੇਫੜੇ ਨਹੀਂ ਬਣੇ ਤੇ ਡਾਕਟਰ ਇੱਕ 12,000 ਰੁਪਏ ਦਾ ਇੱਕ ਟੀਕਾ ਡੇਲੀ ਲਾਉਂਦਾ ਤੇ ਸਾਡੀ ਕੋਈ ਵੀਡੀਓ ਪਾ ਦੇ। ਤੇ ਮੈਂ ਆਪਣੇ ਚੈਨਲ ਤੇ ਵੀਡੀਓ ਪਾਈ ਕਿ ਭਾਈ ਚਲੋ ਤੁਹਾਡਾ ਕੋਈ ਹੱਥ ਫੜ ਲੇ, ਕੀ ਪਤਾ ਵੀਡੀਓ ਕਿਹੜੇ ਬੰਦੇ ਦੇ ਹੱਥ ਲੱਗ ਜੇ ਕਿਸੇ ਮੁਲਕ ਦੇ ਵਿੱਚ। ਹੁਣ ਮੁਲਕਾਂ ਤੱਕ ਵੀ ਤਾਂ ਵੀਡੀਓ ਜਾਂਦੀਆਂ ਨੇ, ਬਹੁਤ ਸਾਰੀਆਂ ਨੇ, ਲੋਕ ਸਾਡੇ ਜੁੜੇ ਹੋਏ ਨੇ, ਤਾਂ ਬਹੁਤ ਸਾਰੀ ਦੁਨੀਆ ਦੇ ਵਿੱਚ ਵੀਡੀਓ ਚਲੀ ਜਾਂਦੀ ਹੈ। ਪਰ ਮੈਂ ਉਹਨਾਂ ਨੂੰ ਕਿਹਾ ਵੀ ਇਹ ਵੀਡੀਓ ਪਤਾ ਨਹੀਂ ਕਿਹਦੇ ਹੱਥ ਲੱਗ ਜੇ, ਤੁਹਾਡੇ ਕਰਮਾਂ ਦਾ ਇਲਾਜ ਤੁਹਾਡਾ ਚੰਗਾ ਹੋ ਜੇ। ਤਾਂ ਇਸ ਕਰਕੇ ਪੰਜਾਬ ਜਿੰਨਾ ਵੀ ਪੰਜਾਬ ਦਾ ਪਾਣੀ ਆ ਸਾਰਾ ਖਤਮ ਹੋ ਗਿਆ। ਨਾ ਕੋਈ ਪਾਣੀਆਂ ਦੇ ਮੁੱਦੇ ਤੇ ਗੱਲ ਹੈ ਤੇ ਨਾ ਹੀ ਕੋਈ ਪੰਜਾਬ ਦੀ ਨੌਜਵਾਨੀ ਤੇ ਗੱਲ ਆ। ਅੱਜ ਖੁਦ ਭਗਵੰਤ ਮਾਨ ਕਿਉਂ ਫਸਦੇ ਜਾ ਰਹੇ ਨੇ? ਹਰ ਲੀਡਰ ਇਹਨਾਂ ਦੇ ਉੱਤੇ ਭਾਰੀ ਪੈ ਰਿਹਾ। ਇੱਕ ਮੁੱਖ ਮੰਤਰੀ ਹੋਵੇ ਪੰਜਾਬ ਦਾ ਤੇ ਕੋਈ ਲੀਡਰ ਅੱਖ ਦਿਖਾਵੇ ਤੇ ਜਨਤਾ ਉਹਨੂੰ ਗਾਲਾਂ ਕੱਢੇ, ਇਹ ਕਿਹੜੀ ਛਵੀ ਹੈ ਮੁੱਖ ਮੰਤਰੀ ਦੀ? ਕਿਹੜੇ ਸੰਨ ਦੇ ਵਿੱਚ ਤੁਸੀਂ ਦੇਖਿਆ ਇਹ ਕਿ ਸਵੇਰੇ ਹੀ ਉੱਠ ਕੇ ਲੋਕ ਚਾਹ ਪੀਣ ਤੋਂ ਪਹਿਲਾਂ ਗਾਲਾਂ ਕੱਢਣ ਮੁੱਖ ਮੰਤਰੀ ਨੂੰ ਉਹਦਾ ਨਾਂ ਲੈ ਕੇ, ਸੋਸ਼ਲ ਮੀਡੀਆ ਤੇ ਵੀ ਸ਼ਰੇਆਮ ਗਾਲਾਂ ਕੱਢਣ, ਤਾਂ ਫਿਰ ਉਹ ਛਵੀ ਕਿਹੜੀ ਰਹਿ ਜਾਂਦੀ ਹੈ ਬਾਈ? ਉਹ ਤਾਂ ਇੱਕ ਆਮ ਨਾਗਰਿਕ ਤੋਂ ਵੀ ਮਾੜੀ ਛਵੀ ਰਹਿ ਜਾਂਦੀ ਹੈ। ਐਂ ਤਾਂ ਅਗਲਾ ਕਿਸੇ ਆਮ ਬੰਦੇ ਨੂੰ ਨਹੀਂ ਬੋਲਦਾ। ਇਹ ਖੁਦ ਸੀਐਮ ਮਾਨ ਕਹਿੰਦੇ ਆ, ਮੈਂ ਨਹੀਂ ਕਹਿੰਦਾ ਕਿ ਮੈਨੂੰ ਤੜਕੇ ਉੱਠ ਉੱਠ ਖੜਦੇ ਲੋਕ ਤੇ ਮੈਨੂੰ ਗਾਲਾਂ ਕੱਢਦੇ ਆ। ਖੁਦ ਮੰਨਦਾ ਹੈ ਭਗਵੰਤ ਮਾਨ। ਕਿਉਂ? ਕਿਉਂਕਿ ਉਹਨੂੰ ਵੀ ਪਤਾ ਮੇਰੀ ਗਲਤੀ ਇੱਕਦਮ ਸਾਰੇ ਪੰਜਾਬ ਨੂੰ, ਪੂਰੇ ਪੂਰੇ ਪੰਜਾਬ ਨੂੰ ਬੁੱਧੂ ਬਣਾਤਾ ਮੈਂ। ਕੀ ਕਿਹਾ ਸੀ? ਕਹਿੰਦਾ ਚਿੱਟਾ ਬੰਦ ਕਰੂੰਗਾ, 26 ਤਰੀਕ ਰੱਖਤੀ, ਮੇਰੇ ਯਾਦ ਹਲੇ ਵੀ। ਫੇਰ ਕਹਿੰਦਾ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ ਸੀ, ਬੰਦੀ ਸਿੰਘਾਂ ਦੇ ਮੋਰਚੇ ਤੇ ਜਾ ਕੇ ਇਹ ਗੱਲ ਕਹੀ, ਕਹਿੰਦਾ ਮੈਂ ਮਤੇ ਪਾ ਕੇ ਜੇਕਰ ਮੈਂ ਮੁੱਖ ਮੰਤਰੀ ਬਣਦਾ ਪੰਜਾਬ ਦਾ, ਉਦੋਂ ਉਹ ਐਮਪੀ ਸੀ, ਮੈਂ ਕਹਿੰਦਾ ਬੰਦੀ ਸਿੰਘਾਂ ਨੂੰ ਛੁਡਵਾ ਕੇ ਲੈ ਕੇ ਆਉਂਗਾ ਜੇਲ੍ਹ ਚੋਂ, ਰਿਹਾ ਕਰਵਾ ਲੂੰਗਾ। ਭਾਈ ਹੁਣ ਮੁੱਖ ਮੰਤਰੀ ਬਣ ਗਿਆ, ਕਿੰਨੇ ਬੰਦੀ ਸਿੰਘ ਬਾਹਰ ਲਿਆਂਦੇ ਨੇ ਤੁਸੀਂ ਦੱਸ ਦਿਓ, ਕਮੈਂਟ ਕਰ ਦਿਓ ਬਾਈ। ਫਿਰ ਕਹਿੰਦਾ ਸਾਡੇ ਮਾਵਾਂ ਨੇ ਜਿਹੜੀਆਂ ਪੰਜਾਬ ਦੀਆਂ ਭੈਣਾਂ ਨੇ ਜੋ, ਕਹਿੰਦਾ ਮਹਿਲਾਵਾਂ ਨੂੰ, ਮੈਂ ਉਹਨੇ ਸਮਝਿਆ ਪਤਾ ਨਹੀਂ ਛੋਟੀ ਜਿਹੀ ਗੱਲ ਹੈ ਯਾਰ। ਜੇ ਤੁਸੀਂ 1 ਕਰੋੜ ਬੰਦੇ ਨੂੰ ਇਹ ਗੱਲ ਕਹਿ ਦਿਓ, ਸਮਝਣ ਦੀ ਲੋੜ ਹੈ ਇਸ ਗੱਲ ਨੂੰ ਜਿਹੜੀ ਮੈਂ ਕਹੂੰਗਾ, ਜੇ ਤੁਸੀਂ ਕਿਸੇ ਬੰਦੇ ਨੂੰ ਇਹ ਗੱਲ ਕਹਿ ਦਿਓ ਵੀ ਤੁਹਾਨੂੰ ਅਸੀਂ 1 ਕਰੋੜ ਬੰਦੇ ਨੂੰ, ਤੁਸੀਂ ਖੜ੍ਹ ਕੇ ਇਕੱਲੇ ਜਣੇ 1 ਕਰੋੜ ਬੰਦੇ ਨੂੰ ਵਾਅਦਾ ਕਰਦੇ ਹੋ ਕਿ ਅਸੀਂ ਭਾਈ ਤੁਹਾਨੂੰ ਸਾਰਿਆਂ ਨੂੰ 2-2 ਰੁਪਈਏ ਸਾਰਿਆਂ ਨੂੰ ਦੇਵਾਂਗੇ, ਕਿੰਨੇ ਪੈਸੇ ਬਣ ਗਏ ਬਾਈ? 2 ਕਰੋੜ ਹੋ ਗਿਆ। 1 ਕਰੋੜ ਨੂੰ 2-2 ਰੁਪਈਏ ਦੇਣੇ ਆਪਾਂ ਤਾਂ 2 ਕਰੋੜ ਹੋ ਗਿਆ। ਇਹ ਪੰਜਾਬ ਦੀ ਆਬਾਦੀ ਹੈਗੀ 3 ਕਰੋੜ ਤੋਂ ਜ਼ਿਆਦਾ, ਉਹਦੇ ਵਿੱਚੋਂ ਚਲੋ ਮਹਿਲਾਵਾਂ 1 ਕਰੋੜ ਲਾ ਲਓ। ਇਹ ਕਹਿੰਦਾ ਮੈਂ 1-1000 ਰੁਪਈਆ ਦਊਂ, ਫਿਰ ਕਹਿੰਦਾ 1100 ਵੀ ਦੇ ਦੂੰ, ਚਲੋ 1000 ਹੀ ਲਾ ਲਓ, 100 ਤਾਂ ਇਹਦਾ ਛੱਡ ਦਿਓ। 1000 ਰੁਪਈਏ ਦੇ ਨਾਲ 1 ਕਰੋੜ ਮਹਿਲਾਵਾਂ ਦਾ ਕਿੰਨੇ ਕਰੋੜ ਰੁਪਈਆ ਹੋ ਗਿਆ ਬਈ? ਬਹੁਤ ਸਾਰੇ ਹਜ਼ਾਰਾਂ ਕਰੋੜ ਹੋ ਗਿਆ। ਇੰਨਾ ਤਾਂ ਪੰਜਾਬ ਦੇ ਉੱਤੇ, ਪੰਜਾਬ ਦੇ ਕੋਟੇ 'ਚ ਹੈ ਨਹੀਂ ਜਿੰਨਾ ਉਹਨੇ ਵਾਅਦਾ ਕਰ ਲਿਆ ਵੱਡਾ। ਤੇ ਫਿਰ ਪੰਜਾਬ ਦੇ ਖਜ਼ਾਨੇ 'ਚ ਕਿਹੜਾ ਪੰਜਾਬ ਦੇ ਉੱਤੇ ਸਗੋਂ ਦੀ ਕਰਜ਼ਾ ਚੜ੍ਹਾ ਦਿੱਤਾ। 1 ਲੱਖ ਕਰੋੜ ਰੁਪਈਆ ਕਰਜ਼ਾ ਹੈ ਪੰਜਾਬ ਦੇ ਸਿਰ। ਮਾਤਰਾ ਬਹੁਤ ਵੱਡੀ ਹੋਊਗੀ, ਕਹਿਣਾ ਥੋੜ੍ਹਾ ਹੈ, ਛੋਟਾ ਲੱਗਦੀ ਹੈ ਗੱਲ, ਪਰ ਪੰਜਾਬ ਦਰਅਸਲ ਡੁਬੋ ਦਿੱਤਾ ਇਹਨਾਂ ਸਰਕਾਰਾਂ ਨੇ। ਸਿੱਧੇ ਜਿਹੇ ਤੌਰ ਤੇ ਤੁਹਾਨੂੰ ਜੇਕਰ ਮੈਂ ਗੱਲ ਕਰਾਂ ਵੀ ਪੰਜਾਬ ਨੂੰ ਥੱਲੇ ਲਿਆਂਦਾ ਇਹਨਾਂ ਨੇ ਛੋਟੇ ਲੈਵਲ ਤੇ।
ਐਡਾ ਮਾੜਾ ਕਰਤਾ ਪੰਜਾਬ, ਅੰਦਰੋਂ ਖੋਖਲਾ ਕਰਤਾ। ਉਹੀ ਪੰਜਾਬ ਹੈ ਇਹ, ਜਦੋਂ ਪੰਜਾਬ ਦੇ ਵਿੱਚੋਂ ਕੋਈ ਕਬੱਡੀ ਦੀਆਂ ਟੀਮਾਂ ਜਾਂਦੀਆਂ ਸੀ ਖੇਡਣ ਤੇ ਪੰਜਾਬ ਦਾ ਨਾਮ ਬੜਾ ਰੌਸ਼ਨ ਹੁੰਦਾ ਸੀ ਯਾਰ। ਬਹੁਤ ਸਾਰੇ ਲੋਕਾਂ ਦਾ ਇੱਕ ਐਸਾ ਰੁਤਬਾ ਦੇਖਿਆ ਪੰਜਾਬ ਦੇ ਵਿੱਚ, ਬੜੀਆਂ ਤਕੜੀਆਂ ਖੁਰਾਕਾਂ ਹੁੰਦੀਆਂ ਲੋਕਾਂ ਦੀਆਂ, ਤੇ ਅੱਜ ਤੱਕ ਕਿਸੇ ਦੇ ਅੰਦਰ ਚਮਚਾ ਘਿਓ ਦਾ ਨਹੀਂ ਖੜਦਾ ਬਾਈ, ਟੱਟੀਆਂ ਲੱਗ ਜਾਂਦੀਆਂ ਨੇ। ਸੋ ਇਸੇ ਕਰਕੇ ਪੰਜਾਬ ਦੀ ਜਨਤਾ ਹੁਣ ਨਸ਼ੇ ਤੇ ਹੈ। ਬਿਨਾਂ ਗੋਲੀ ਖਾਧੇ ਨਾ ਕੋਈ ਕੰਮ ਤੇ ਜਾਂਦਾ, ਨਾ ਕੋਈ ਦਾਰੂ ਪੀਤੇ ਤੋਂ ਬਿਨਾਂ ਸੌਂਦਾ ਹੈ। ਇਹ ਪੰਜਾਬ ਦੀ ਦਸ਼ਾ ਹੈਗੀ। ਜੇਕਰ ਇਹ ਸਰਕਾਰਾਂ, ਮੈਨੂੰ ਐਂ ਲੱਗਦਾ ਵੀ ਜੇ ਕੋਈ ਚੰਗਾ ਬੰਦਾ ਬਹਿ ਗਿਆ, ਕੋਈ ਚੰਗਾ ਬੰਦਾ ਬਹਿੰਦਾ, ਕੋਈ ਸਿੱਖ ਬੰਦਾ ਬਹਿੰਦਾ ਪੰਜਾਬ ਦੀ ਕੁਰਸੀ ਤੇ, ਚੰਗਾ ਬੰਦਾ ਹੋਵੇ, ਅੱਜ ਵਾਲਾ ਮਾਨ ਨਹੀਂ, ਕੋਈ ਅੰਮ੍ਰਿਤਪਾਲ ਸਿੰਘ ਵਰਗਾ ਨੌਜਵਾਨ ਬੈਠ ਗਿਆ, ਤੇ ਤੁਹਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਫਿਰ ਸ਼ਰਾਬ ਚੱਲੂਗੀ ਜਾਂ ਫਿਰ ਆਮੋ ਆਮ ਗੋਲੀਆਂ ਚੱਲਣਗੀਆਂ, ਜਾਂ ਫਿਰ ਆਹ ਖਾਣ ਵਾਲੀਆਂ ਗੋਲੀਆਂ ਦੀ ਗੱਲ ਕਰਦਾ ਮੈਂ, ਜਿਹੜੀਆਂ ਨਸ਼ੇ ਵਾਲੀਆਂ, ਤੇ ਜਾਂ ਫਿਰ ਚਿੱਟੇ ਚੱਲਣਗੇ? ਇਹ ਇਹਨਾਂ ਚੀਜ਼ਾਂ ਤੇ ਪਾਬੰਦੀ ਨਹੀਂ ਲੱਗੀ ਕਦੇ ਵੀ। ਹੋ ਸਕਦਾ ਇੱਕ ਟਾਈਮ ਹੋਣਾ ਮਹਾਰਾਜਾ ਰਣਜੀਤ ਸਿੰਘ ਵੇਲੇ ਕਿ ਜਦੋਂ ਸਾਡੇ ਪੰਜਾਬ ਦੇ ਵਿੱਚ ਨਸ਼ੇ ਹੋ ਸਕਦਾ ਵੀ ਨਾ ਹੋਣ ਉਸ ਵਕਤ, ਪਰ ਉਦੋਂ ਦੇ ਜਿਹੜੇ ਜੁੱਸੇ ਲੋਕਾਂ ਦੇ, ਉਦੋਂ ਦੇ ਜਿਹੜੇ ਨੌਜਵਾਨ, ਉਦੋਂ ਦੇ ਹਰੀ ਸਿੰਘ ਨਲੂਏ ਵਰਗੇ ਅੱਜ ਕਿੱਥੇ ਆ ਬਾਈ ਯਾਰ? ਕਿਤੇ ਨਹੀਂ ਤੁਹਾਨੂੰ ਮਿਲਣਾ ਕੋਈ ਨੌਜਵਾਨ। ਅੱਜ ਤੋਂ 5 ਕੁ ਸਾਲਾਂ ਨੂੰ ਵੇਖ ਲਿਓ, ਸਾਡੇ ਵਰਗਾ ਨੌਜਵਾਨ ਵੀ ਤੁਹਾਨੂੰ ਨਹੀਂ ਮਿਲੂਗਾ, ਕਿਉਂਕਿ ਇਹਨਾਂ ਨੇ ਖੋਖਲੇ ਕਰਨੇ ਸ਼ੁਰੂ ਕਰ ਦਿੱਤੇ ਨੇ। ਹਾਂ ਜੀ, ਜੋਗਿੰਦਰਪਾਲ, ਧੰਨਵਾਦ ਜੀ ਬਾਈ ਜੀ। ਕਰਿਆ ਕਰੋ ਕਮੈਂਟ ਮੇਰਾ ਵੀਰ। ਹਾਂ ਜੀ, ਗੁੱਡ ਗੁੱਡ ਜੀ, ਗੁੱਡ ਵੀਰੇ, ਗੁੱਡ, ਧੰਨਵਾਦ। ਕਮੈਂਟ ਕਮੁੰਟ ਕਰਿਆ ਕਰੋ ਮੇਰਾ ਵੀਰ, ਗੱਲਬਾਤ ਹੁੰਦੀ ਰਹਿੰਦੀ ਹੈ ਯਾਰ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਤੁਸੀਂ ਜੇਕਰ ਬਾਈ ਕਮੈਂਟ ਕਰਦੇ ਹੋ ਤਾਂ ਮੈਨੂੰ ਵੀ ਲੱਗਦਾ ਯਾਰ ਵੀ ਸਾਹਮਣੇ ਤੋਂ ਬੰਦਾ ਬੋਲ ਰਿਹਾ, ਐਂ ਲੱਗਦਾ ਵੀ ਬੋਲ ਰਿਹਾ। ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਮੈਨੂੰ ਲੱਗਦਾ, ਤੇ ਬਾਕੀ ਮਾਣ ਵੀ ਮਹਿਸੂਸ ਹੁੰਦਾ ਵੀ ਸਾਡੇ ਪੰਜਾਬੀਆਂ ਦੇ ਨਾਲ ਬਾਈ ਗੱਲਬਾਤ ਹੋ ਰਹੀ ਹੈ। ਤਾਂ ਇਸ ਕਰਕੇ ਮੈਂ ਤਾਂ ਤੁਹਾਨੂੰ ਬੜੀ ਅਪੀਲ ਕਰਦਾ, ਪਤਾ ਨਹੀਂ ਤੁਸੀਂ ਕੀ ਚਾਹੁੰਦੇ ਹੋ ਬਾਈ, ਪਰ ਤੁਸੀਂ ਜ਼ਰੂਰ ਯਾਰ ਇੰਨੀ ਕੁ ਰਾਏ ਤਾਂ ਜ਼ਰੂਰ ਕਰਿਆ ਕਰੋ ਵੀ ਬੰਦੇ ਨੂੰ ਸਿੱਖ ਮਿਲਦੀ ਹੈ ਤੁਹਾਡੇ ਤੋਂ। ਇੱਕ ਦੂਜੇ ਦੀ ਗੱਲ ਸੁਣ ਕੇ ਬੜੀ ਮਤਲਬ ਬੰਦੇ ਨੂੰ ਬਹੁਤ ਜ਼ਿਆਦਾ ਯਾਨੀ ਸਿੱਖਣ ਨੂੰ ਮਿਲਦਾ ਹੈ। ਦੇਖੋ, ਮਾਲਕ ਤਾਂ ਪਰਮਾਤਮਾ ਹੀ ਹੈ, ਉਹਦੇ ਜੀਵ ਆ ਇੱਕ ਆਪਾਂ ਤਾਂ, ਪਰ ਆਪਾਂ ਜੇਕਰ ਆਪਾਂ ਨੂੰ ਕੁਛ ਔੜਦਾ ਤਾਂ ਤੁਹਾਡੇ ਸਾਹਮਣੇ ਬੋਲ ਦਿੰਦੇ ਆ ਬਾਈ। ਤਾਂ ਗੱਲ ਤਾਂ ਇਹੀ ਆ ਵੀ ਜਿਵੇਂ ਸਾਡੇ ਪੰਜਾਬ ਨੂੰ ਦੱਬਣਾ, ਕੁਚਲਣਾ, ਇਹ ਸਰਕਾਰਾਂ ਨੇ ਤਾਂ ਹੁਣ ਲਗਾਤਾਰ ਜਿਵੇਂ ਥਾਮ ਹੀ ਲਈ ਹੈ ਗੱਲ ਕਿ ਅਸੀਂ ਪੰਜਾਬ ਤਾਂ ਨਹੀਂ ਛੱਡਣਾ। ਪੰਜਾਬ ਇੱਕ ਪਾਸਿਓਂ ਨਹੀਂ, ਪੰਜਾਬ ਕਈ ਪਾਸਿਓਂ ਘੇਰਿਆ ਜਾ ਰਿਹਾ। ਪਾਣੀ ਪੰਜਾਬ ਦਾ ਖਤਮ ਕਰ ਦਿੱਤਾ ਹੈ, ਯਾਨੀ ਦੂਸ਼ਿਤ ਤਾਂ ਚਲੋ ਕੀਤਾ ਹੀ ਕੀਤਾ, ਹਨਾ। ਫੈਕਟਰੀਆਂ ਦਾ ਪਾਣੀ ਜਿਹੜਾ ਪੈਂਦਾ ਹੈ ਸਤਲੁਜ ਦੇ ਵਿੱਚ, ਉਹਨੂੰ ਤਾਂ ਚਲੋ ਇਹ ਗੰਦਾ ਤਾਂ ਕਰ ਹੀ ਦਿੱਤਾ, ਉਹਦੇ ਨਾਲ ਤਾਂ ਲੋਕ ਸਾਡੇ ਮਰ ਹੀ ਰਹੇ ਨੇ, ਜ਼ਹਿਰ ਬਣਾ ਦਿੱਤਾ।
ਤਾਂ ਤੁਸੀਂ ਇੱਕ ਗੱਲ ਹੋਰ ਦੇਖੋ, ਪਾਣੀ ਨੂੰ ਲੈ ਕੇ ਇੱਕ ਹੋਰ ਪਾਣੀ ਨਾਲ ਗੱਲ ਜੁੜੀ ਹੈ, ਇਕੱਲੀ ਆਹ ਗੱਲ ਨਹੀਂ, ਪਾਣੀ ਦੇ ਨਾਲ ਇੱਕ ਹੋਰ ਵੀ ਗੱਲ ਜੁੜੀ ਹੈ। ਪਾਣੀ ਸਾਡੇ ਪੰਜਾਬ ਦਾ ਇੱਕ ਰਾਜਸਥਾਨ ਨੂੰ, ਇੱਕ ਹਰਿਆਣੇ ਨੂੰ, ਬਹੁਤ ਸਾਰੇ ਮੁਲਕਾਂ ਨੂੰ, ਇੱਧਰ ਪਾਕਿਸਤਾਨ ਵਾਲੇ ਪਾਸੇ ਵੀ ਜਾਂਦਾ ਪਾਣੀ, ਬਹੁਤ ਸਾਰੇ ਸੂਬਿਆਂ ਨੂੰ ਯਾਨੀ ਪਾਣੀ ਪੰਜਾਬ ਦੇ ਵਿੱਚੋਂ ਜਾਂਦਾ। ਇੰਦਰਾ ਗਾਂਧੀ ਨਹਿਰ ਭਰੀ ਜਾਂਦੀ ਹੈ ਪੰਜਾਬ ਦਾ ਸੀਨਾ ਚੀਰਦੀ, ਤੇ ਉਹਦੇ ਵਿੱਚ ਕਾਨੂੰਨ ਪਤਾ ਕੀ ਬਣਿਆ ਹੋਇਆ? ਕਹਿੰਦੇ ਜੇ ਕਿਸੇ ਨੇ ਬਾਲਟੀ ਵੀ ਭਰ ਲਈ ਤੇ ਜੁਰਮਾਨਾ, ਉਹਦੇ ਤੇ ਕੇਸ ਹੋ ਜਾਂਦਾ। ਦੇਖ ਲਓ ਸਾਡੇ ਪੰਜਾਬ ਦੀ ਧਰਤੀ ਤੇ ਹਾਲ ਕੀ ਹੋਇਆ ਪੰਜਾਬ ਦੇ ਲੋਕਾਂ ਦਾ। ਪਹਿਲਾਂ ਨਹਿਰੀ ਪਾਣੀ ਹੁੰਦਾ ਸੀ ਨਾ ਬਾਈ, ਕਿੰਨੇ ਲੋਕ ਵਧੀਆ ਰਹਿੰਦੇ ਸੀ। ਹੱਡ ਪੈਰ ਵੀ ਜਿਹੜੇ ਦੁਖਦੇ ਆ ਉਹ ਇਸੇ ਕਰਕੇ ਆ, ਜ਼ਹਿਰੀਲਾ ਪਾਣੀ। ਹਾਂ, ਇਸ ਵਾਰ ਅੰਮ੍ਰਿਤਪਾਲ ਸਿੰਘ ਦੀ ਸੰਭਾਵਨਾ ਦੇਖੋ, ਪੰਜਾਬ ਜੇਕਰ ਐਂ ਜਾਗਦਾ ਰਿਹਾ, ਜਿਵੇਂ ਹੁਣ ਤੁਸੀਂ ਕਮੈਂਟ ਕਰ ਲਿਆ, ਤੁਸੀਂ ਇਕੱਲਿਆਂ ਨੇ ਕੀਤਾ, ਚਾਰ ਹੋਰ ਬੰਦਿਆਂ ਦੀ ਭਾਵਨਾ ਜਾਗ ਗਈ, ਉਹਨਾਂ ਚਾਰ ਤੋਂ ਗੁਣਾ ਚਾਰ ਹੋਰ ਜਾਗ ਗਈ, 16 ਹੋ ਗਈ। ਫੇਰ ਮੰਨ ਲਓ ਚਾਰ ਗੁਣਾ ਹੋਰ ਜਾਗ ਗਈ, ਪਤਾ ਨਹੀਂ ਕਿੱਥੋਂ ਤੱਕ ਇਹ ਲੜੀ ਦੀ ਲੜੀ, ਲੜੀ ਦੀ ਲੜੀ, ਲੜੀ ਦੀ ਲੜੀ ਪੰਜਾਬ ਦੇ ਵਿੱਚ ਇੱਕ ਗ੍ਰਾਫ ਬਣ ਜਾਣਾ ਬਾਈ, ਗ੍ਰਾਫ ਜਿਹੜਾ ਉੱਪਰ ਨੂੰ ਉੱਠਦਾ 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 ਪੂਰੇ ਪੰਜਾਬ ਦੇ ਸਿਖਰ ਤੇ ਜਾ ਖੜਨਾ। ਫੇਰ ਇੱਥੇ ਸਾਡੇ ਕੁਛ ਨਾ ਕੁਛ ਪੰਜਾਬ ਦੀ ਬਰਬਾਦੀ ਹੋਣ ਤੋਂ ਬਚ ਸਕਦੀ ਹੈ। ਹਾਂ ਜੀ ਬਾਈ, ਕਪਤਾਨ ਸਿੰਘ ਆ ਗਏ ਜੀ ਵੀਰੇ। ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਬਾਈ ਜੀ। ਧੰਨਵਾਦ ਸਾਰੇ ਸਾਥੀਆਂ ਦਾ। ਕਮੈਂਟ ਕਮੈਂਟ ਜ਼ਰੂਰ ਕਰੀ ਜਾਇਆ ਕਰੋ, ਆਪਣੀ ਆਪਣੀ ਰਾਏ ਛੱਡ ਦਿਆ ਕਰੋ, ਪੜ੍ਹਨੀ ਜ਼ਰੂਰੀ ਆ, ਤੁਹਾਡੇ ਕਮੈਂਟ ਵੀ ਮੈਂ ਪੜ੍ਹਦਾ। ਤਾਂ ਹੁਣ ਤੁਸੀਂ ਦੇਖ ਲਓ ਵੀ ਪੰਜਾਬ ਦੇ ਲੋਕ ਤਾਂ ਬਾਈ ਲਗਾਤਾਰ ਇਹੀ ਮੰਗ ਕਰ ਰਹੇ ਨੇ ਵੀ ਬਾਈ ਅਸੀਂ ਤਾਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਅੰਮ੍ਰਿਤਪਾਲ ਨੂੰ ਦੇਖਣਾ ਚਾਹੁੰਦੇ ਹਾਂ। ਤਾਂ ਇੱਕ ਕਪਤਾਨ ਸਿੰਘ, ਮੇਰੀ ਬੇਨਤੀ ਹੈ, ਇੱਕ ਵੀਡੀਓ ਅਪਲੋਡ ਕੀਤੀ ਹੈ, ਸਾਰੇ ਸਾਥੀਆਂ ਨੂੰ ਬੇਨਤੀ ਹੈ, ਲੇਟੈਸਟ ਵੀਡੀਓ ਅਪਲੋਡ ਕੀਤੀ ਹੈ ਜਿਹੜੀ ਮੈਂ ਹੁਣ, ਉਹਨੂੰ ਲਾਈਵ ਸਮਾਪਤ ਹੋਣ ਤੋਂ ਪਹਿਲਾਂ ਮੇਰਾ ਵੀਰ ਯਾਦ ਰੱਖਿਓ, ਉਸ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਉਹ ਜਿਹੜੀ ਵੀਡੀਓ, ਹਾਂਜੀ ਪ੍ਰਕਾਸ਼ ਸਿੰਘ ਬਾਈ, ਧੰਨਵਾਦ ਵੀਰੇ, ਧੰਨਵਾਦ, ਵਾਹਿਗੁਰੂ ਜੀ, ਧੰਨਵਾਦ ਜੀ। ਉਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਹੁਤ ਸਾਰੇ ਸਾਥੀਆਂ ਤੱਕ ਆਪਣਾ ਉਹ ਸੁਨੇਹਾ ਪਹੁੰਚ ਜੇ ਬਾਈ। ਹਾਂਜੀ, GS Panchi Sidhu songs salute ਆਪ। ਠੀਕ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਆ ਸਾਰੇ ਸਾਥੀਆਂ ਦਾ, ਜਿੰਨੇ ਵੀ ਤੁਸੀਂ ਬਾਈ ਮਾਣ ਬਖਸ਼ਦੇ ਹੋ ਨਾ, ਬਹੁਤ ਬਹੁਤ ਧੰਨਵਾਦ ਆ ਸਾਡਾ ਪੰਜਾਬੀਆਂ ਦਾ ਵੀ, ਜਿੰਨੇ ਵੀ ਸਾਡੇ ਵਾਲੇ Punjabi ਮੈਨੂੰ ਦੇਖਦੇ ਆ, ਸੁਣਦੇ ਨੇ, ਅਮਲ ਵੀ ਕਰਦੇ ਨੇ ਬਾਈ, ਕਿਉਂਕਿ ਮੈਂ ਤੁਹਾਡਾ ਭਰਾ ਹੀ ਆ। ਆਪਾਂ ਕੋਈ ਉਹੋ ਜਿਹੀ ਗੱਲ ਨਹੀਂ ਕਰਦੇ ਹੁੰਦੇ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਪੰਜਾਬੀਓ, ਜਿਹੜੀ ਮੈਂ ਇੱਕ ਵੀਡੀਓ ਅਪਲੋਡ ਕੀਤੀ ਹੈ, ਸਾਰੇ ਹੀ ਸਾਥੀਆਂ ਨੂੰ ਮੈਂ ਬੇਨਤੀ ਕਰੀ ਜਾਂਦਾ, ਉਹਨੂੰ ਲੇਟੈਸਟ ਵੀਡੀਓ ਨੂੰ ਦੇਖ ਕੇ ਨਾ, ਜਦੋਂ ਲਾਈਵ ਸਮਾਪਤ ਹੋ ਗਈ, ਯਾਦ ਰੱਖਿਓ ਮੇਰਾ ਭਰਾ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਵੀਡੀਓ ਕਿਹਦੇ ਤੇ ਆ ਉਹ?
ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਕੱਟੜ ਦੁਸ਼ਮਣ ਯਾਨੀ ਸੀਐਮ ਮਾਨ ਤੇ ਆ। ਪੰਜਾਬ ਦੀ ਪੁਲਿਸ ਨੇ ਕੜਾ ਐਕਸ਼ਨ ਲੈ ਲਿਆ ਉਹਨਾਂ ਦੇ ਖਿਲਾਫ। ਕਿਵੇਂ ਲੈ ਲਿਆ? ਇੱਕ ਮਨਜਿੰਦਰ ਸਿੰਘ ਸਿਰਸਾ ਨੇ, ਬੀਜੇਪੀ ਦੇ ਨੇਤਾ, ਦਿੱਲੀ ਦੇ ਵਿੱਚ ਉਹ ਮੰਤਰੀ ਬਣੇ ਨੇ। ਪਹਿਲੀ ਵਾਰ ਕੋਈ ਸਿੱਖ ਚਿਹਰਾ ਬਣਿਆ ਦਿੱਲੀ ਦੇ ਵਿੱਚੋਂ। ਇਹ ਸਾਡੇ ਵੱਲੋਂ ਉਹਨਾਂ ਨੂੰ ਮੁਬਾਰਕਾਂ ਨੇ, ਕਿਉਂਕਿ ਅਸੀਂ ਪਾਰਟੀਬਾਜ਼ੀ ਨਹੀਂ ਦੇਖਣੀ, ਅਸੀਂ ਸਿਰਫ ਆਪਣੀ ਕੌਮ ਦਾ ਕੋਈ ਬੰਦਾ ਦੇਖਣਾ। ਹਾਂ, ਜੇਕਰ ਉਹ ਕੁਝ ਚੰਗਾ ਕਰਦਾ ਤਾਂ ਫਿਰ ਉਹਨੂੰ ਕੌਮ ਹੋਰ ਵੀ ਅੱਗੇ ਲਿਜਾ ਸਕਦੀ ਆ। ਇਸੇ ਕਰਕੇ ਮੈਂ ਵੈਸੇ ਵੀ ਕਹਿਣਾ ਹੁੰਦਾ ਵੀ ਧੜਿਆਂ ਦੇ ਵਿੱਚ ਸਾਡੇ ਲੋਕ ਵੰਡੇ ਹੋਏ ਨੇ, ਕੁਝ ਪਾਰਟੀਆਂ ਦੇ ਵਿੱਚ ਨੇ, ਕੁਝ ਦਲਾਂ ਦੇ ਵਿੱਚ ਨੇ, ਧਰਮਾਂ ਦੇ ਨਾਮ ਤੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਸੀਟ ਨਹੀਂ, ਮੇਰੀ ਗੱਲ ਸੁਣੋ ਧਿਆਨ ਦੇ ਨਾਲ। ਕਿਸੇ ਵੀ ਪ੍ਰਕਾਰ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਕਰ ਹੀ ਨਹੀਂ ਸਕਦੇ। ਇਹ ਤਾਂ ਬਾਈ ਨਿਸ਼ਚਿਤ ਹੈ, ਇਹ ਤਾਂ ਲਿਖ ਲਓ ਗੱਲ। ਮੈਂਬਰਸ਼ਿਪ ਰੱਦ ਹੋਣੀ ਕੋਈ ਛੋਟੀ ਮੋਟੀ ਬੱਚਿਆਂ ਵਾਲਾ ਖੇਲ ਨਹੀਂ ਹੈਗਾ। 4 ਲੱਖ ਬੰਦੇ ਨੇ ਵੋਟ ਪਾਈ ਹੈ ਤੇ 2 ਲੱਖ ਲੀਡ ਤੇ ਜਿੱਤੇ ਨੇ। ਜੇ ਐਂ ਹੋਣ ਲੱਗ ਜੇ ਤੇ ਫਿਰ ਤਾਂ ਭਾਈ ਪ੍ਰਧਾਨ ਮੰਤਰੀ ਨੂੰ ਅੰਦਰ ਤਾੜ ਕੇ ਅਗਲਾ ਕਹਿ ਦੇ ਵੀ ਯਾਰ ਤੂੰ ਹੁਣ ਅੱਜ ਤੇਰਾ ਹੀ ਵਾਰੀ ਹੈ ਭਾਈ, ਹੁਣ ਜੇ 60 ਕੁ ਦਿਨ ਤੂੰ ਨਾ ਆਇਆ ਤੈਨੂੰ ਵੀ ਡਿਸਮਿਸ ਕਰਾਂਗੇ। ਸੋ ਇਸ ਕਰਕੇ ਪੰਜਾਬ ਦੇ ਵਿੱਚ ਆ ਉਹ, ਨਿਗਾਹ ਦੇ ਵਿੱਚ ਆ ਭਾਈ ਅੰਮ੍ਰਿਤਪਾਲ ਸਿੰਘ, ਉਹਨੂੰ ਆਉਣ ਨਹੀਂ ਦਿੱਤਾ ਜਾ ਰਿਹਾ, ਮੌਕਾ ਤਾਂ ਦੇ ਨਹੀਂ ਰਿਹਾ। ਮਤਲਬ ਇੱਕ ਸੰਵਿਧਾਨ ਤੌਰ ਤੇ ਦੇਖੀਏ, ਅਦਾਲਤ ਨਹੀਂ ਕੱਢ ਰਹੀ, ਸਰਕਾਰ ਨਹੀਂ ਕੱਢ ਰਹੀ, ਤਾਂ ਫੇਰ ਬੰਦਾ ਬੈਠਾ, ਰੋਕ ਧੱਕੇ ਨਾਲ ਲੱਗੀ ਹੈ, ਉਹ ਆਪ ਤਾਂ ਨਹੀਂ ਰੁਕਿਆ ਕਿ ਮੈਨੂੰ ਮਜਬੂਰੀ ਹੋ ਗਈ ਮੈਂ ਨਹੀਂ ਆ ਸਕਿਆ। ਬੰਦਾ ਜਿਉਂਦਾ ਜਾਗਦਾ ਬੈਠਾ ਆਪਣੇ ਦੇਸ਼ ਦੇ ਵਿੱਚ ਹੈ, ਆਪਣੀਆਂ ਜੇਲ੍ਹਾਂ ਦੇ ਵਿੱਚ ਹੈ, ਸਭ ਨੂੰ ਪਤਾ, ਪਰ ਫੇਰ ਵੀ ਉਹੀ ਇਨਸਾਨ ਜੇਕਰ ਆਪਦੀ ਮਰਜ਼ੀ ਦੇ ਨਾਲ ਇਹ ਗੱਲ ਕਹਿੰਦਾ ਕਿ ਮੈਂ ਆਉਂਦਾ ਨਹੀਂ ਜਾਂ ਮੈਨੂੰ ਕੋਈ ਕੰਮ ਪੈ ਗਿਆ, ਫੇਰ ਗੈਰ ਹਾਜ਼ਰ ਹੋ ਸਕਦਾ, ਗੈਰ ਹਾਜ਼ਰੀ ਮੰਨੀ ਨਹੀਂ ਜਾ ਸਕਦੀ। ਸੋ ਇਸ ਕਰਕੇ ਸਿੱਧ ਹੈ ਇਹ ਗੱਲ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਤੁਹਾਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਣਾ ਕਿ ਮੈਂਬਰਸ਼ਿਪ ਰੱਦ ਨਹੀਂ ਹੋ ਸਕਦੀ, ਜਿੱਥੋਂ ਤੱਕ ਆਪਣਾ ਆਈਡੀਆ। ਬਾਕੀ ਖਬਰਾਂ ਦੇ ਵਿੱਚ ਸਵਰਨ ਸਿੰਘ ਟਹਿਣਾ ਦੀ ਮੈਂ ਖਬਰ ਵੀ ਵਿੱਚ ਦਿਖਾਈ ਸੀ, ਉਹਨਾਂ ਦੀ ਖਬਰ ਤੇ ਵੀ ਇਹੀ ਖਬਰ ਸੀ। ਤਾਂ ਬਾਈ ਇਹ ਬਹੁਤ ਸਾਰੇ ਮਤਲਬ ਸਵਾਲ ਨੇ ਜਿਹੜੇ ਅੰਮ੍ਰਿਤਪਾਲ ਸਿੰਘ ਨੂੰ ਇਸ ਗੱਲ ਤੋਂ ਦੂਰ ਕਰਦੇ ਨੇ ਵੀ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਕਰਨ ਵਾਲਾ ਕੋਈ ਜੰਮੇ ਨਹੀਂ, ਕਿਉਂਕਿ ਫਿਰ ਬਹੁਤ ਸਾਰਾ ਯਾਨੀ ਬਵਾਲ ਹੋ ਜਾਣਾ, ਇਹਦੇ ਨਾਲ ਅੱਗ ਮੱਚ ਸਕਦੀ ਹੈ ਬਹੁਤ ਵੱਡੀ, ਕਿਉਂਕਿ ਰੋਸ ਵੀ ਓਨਾ ਹੀ ਹੁੰਦਾ ਜਿੰਨਾ ਪਬਲਿਕ ਪਿਆਰ ਕਰਦੀ ਹੈ, ਤਾਂ ਫਿਰ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਵੀ ਕਰ ਸਕਦੀ ਹੈ। ਜੇਕਰ ਉਹਨੂੰ ਜਿਤਾ ਸਕਦੀ ਹੈ ਨਾ, ਤਾਂ ਫਿਰ ਪੰਜਾਬ ਦੇ ਵਿੱਚ ਜੇਕਰ ਤੁਸੀਂ ਇੱਕ ਪਾਸੇ ਕਹਿੰਦੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਜੇ ਕੋਈ ਰੱਦ ਕਰਦਾ, ਤਾਂ ਦੂਸਰੇ ਪਾਸੇ ਜੇ ਜਨਤਾ ਨੇ ਇਹ ਗੱਲ ਧਾਰ ਲਈ ਕਿ ਅਸੀਂ ਤਾਂ ਅਸਤੀਫਾ ਲੈਣਾ ਮੁੱਖ ਮੰਤਰੀ ਦਾ। ਬਈ ਸੱਤਾ ਡੇਗ ਦੂਗੀ ਜਨਤਾ, ਜਨਤਾ ਦੀ ਪਾਵਰ ਬੇਹੱਦ ਜ਼ਿਆਦਾ ਹੈ, ਕਿਉਂਕਿ ਸਭ ਕੁਝ ਜਨਤਾ ਦੇ ਹੱਥ ਵਿੱਚ ਹੁੰਦਾ, ਨਾ ਕਿਸੇ ਰਾਸ਼ਟਰਪਤੀ ਦੇ, ਨਾ ਪ੍ਰਧਾਨ ਮੰਤਰੀ ਦੇ, ਨਾ ਮੁੱਖ ਮੰਤਰੀ ਦੇ, ਨਾ ਕਿਸੇ ਹੋਰ ਦੇ। ਸਾਰੀ ਜਨਤਾ ਦੀ ਬਣਾਈ ਖੇਡ ਹੈ, ਜਦੋਂ ਚਾਹਣ ਉਹ ਢਾਹ ਸਕਦੇ ਉਹਨੂੰ। ਪਰ ਹੁਣ ਜਾਗਰਤ ਹੋਣ ਦੀ ਲੋੜ ਹੁੰਦੀ ਹੈ। ਵੋਟਾਂ ਪਾਉਣ ਵੇਲੇ ਸਾਰੇ ਲੋਕ ਆਪਦੀ ਛੁੱਟੀ ਮਾਰ ਲੈਂਦੇ, ਜਿੰਨੇ ਕੰਮਾਂ ਤੇ ਜਾਂਦੇ ਆ ਜਾਂ ਜਿੱਥੇ ਵੀ ਹੁੰਦੇ ਨੇ, ਉਸ ਦਿਨ ਬੰਦ ਹੋ ਜਾਂਦਾ ਸਭ ਕੁਝ। ਰਿਸ਼ਤੇਦਾਰੀਆਂ 'ਚੋਂ ਵੀ ਬੰਦੇ ਚੱਕ ਕੇ ਲਿਆਂਦੇ ਜਾਂਦੇ ਆ ਕਿ ਭਾਈ ਤੁਸੀਂ ਵੋਟਾਂ ਪਾਉਣੀਆਂ। ਤੇ ਫਿਰ ਬਈ ਇੱਕ ਦਿਨ ਤੁਸੀਂ ਐਂ ਨਹੀਂ ਕੱਢ ਸਕਦੇ ਵੀ ਅਸੀਂ ਰੋਡ ਪ੍ਰਦਰਸ਼ਨ, ਜਾਂ ਫਿਰ 5-4 ਦਿਨ ਕੱਢ ਲਓ ਵੀ ਅਸੀਂ ਤਾਂ ਖਿਲਾਫ ਚੱਲ ਕੇ ਭਾਈ ਸਾਡੇ ਯੋਧਿਆਂ ਨੂੰ ਛੁਡਾਉਣਾ। ਸੋ ਪੰਜਾਬ ਦੇ ਲੋਕਾਂ ਨੂੰ ਬਹੁਤ ਵਾਰ ਮੈਂ ਇਹ ਗੱਲ ਪਹਿਲਾਂ ਵੀ ਕਹਿ ਚੁੱਕਿਆ। ਬਾਈ ਕਪਤਾਨ ਸਿੰਘ, YouTube ਦਾ ਚੈਨਲ ਦਾ ਨਾਮ ਆਪਣਾ deva Sidhu ਆ ਵੀਰੇ, ਹਰ ਰੋਜ਼ ਤੁਸੀਂ ਵੀਡੀਓ ਦੇਖਦੇ ਆ, deva Sidhu ਨਾਮ ਆਪਣਾ। ਇੱਕ ਮੈਂ ਤੁਹਾਨੂੰ ਹੋਰ ਸੱਚ ਬੇਨਤੀ ਕਰਦਾ, ਜੇਕਰ ਮੰਨੋਗੇ ਬਾਈ, ਇੱਕ ਇਹ ਤਾਂ ਚਲੋ ਖਬਰ ਆਪਾਂ ਤੁਹਾਨੂੰ ਦੇ ਦਿੱਤੀ ਹੈ, ਇੱਕ ਨਿੱਜੀ ਤੌਰ ਤੇ ਤੁਹਾਡਾ ਭਰਾ ਹੋਣ ਦੇ ਨਾਤੇ ਮੈਂ ਤੁਹਾਨੂੰ ਇੱਕ ਅਪੀਲ ਕਰਨ ਲੱਗਿਆ। ਇੱਕ ਬਲੌਗ ਚੈਨਲ ਆਪਣਾ ਜਿਹਦਾ ਨਾਮ ਹੈਗਾ DS Punjabi blog, DS Punjabi blog, ਯਾਨੀ ਡੱਡੇ ਵਾਲੀ ਡੀ, DS Punjabi blog. ਉਹ ਆਪਾਂ ਇੱਕ ਨਾ ਨਵਾਂ ਚੈਨਲ ਬਣਾਇਆ ਵੀ ਯਾਰ ਜਿਵੇਂ ਮੰਨ ਲਓ ਬੋਰਿੰਗ ਨਹੀਂ ਹੁੰਦਾ ਬੰਦਾ, ਚਲੋ ਕਦੇ ਗੱਲ ਕਰ ਲਈ ਰਿਐਲਿਟੀ ਆਪਦੀ, ਮਤਲਬ ਜਿਵੇਂ ਵੀ ਆਪਣਾ ਜੀਵਨ ਬਤੀਤ ਕਰ ਰਹੇ ਹਾਂ ਨਾ, ਜਾਂ ਫਿਰ ਸਾਡੇ ਦੋਸਤਾਂ ਮਿੱਤਰਾਂ ਯਾਰਾਂ ਤੱਕ। ਦੇਖੋ ਮੈਂ ਜਦੋਂ ਇਹ ਚੈਨਲ ਬਣਾਇਆ, ਪਹਿਲਾਂ ਮੈਂ ਆਪਦੀ ਸ਼ੁਰੂਆਤ ਦੇ ਵਿੱਚ ਆਪਦੀ ਹਕੀਕਤ ਦੱਸੀ ਸੀ ਇਸ 'ਤੇ ਕਿ ਮੈਂ ਇੱਕ ਗਰੀਬ ਬੰਦਾ ਤੇ ਮੈਂ ਉਹ ਜਜ਼ਬਾ ਰੱਖਦਾ ਕਿ ਜਦੋਂ ਮੈਂ ਲੱਖਾ ਸਿੰਘ ਸਿਧਾਣਾ, ਭਾਨੇ ਸਿੰਘ ਸਿੱਧੂ ਦੇ ਨਾਲ ਹੱਕ ਦੇ ਵਿੱਚ ਉਹਨਾਂ ਦੇ ਖੜਦਾ ਰਿਹਾ, ਤਾਂ ਉਦੋਂ ਮੇਰੇ ਅੰਦਰ ਐਸਾ ਜਨੂਨ ਆਇਆ ਤੇ ਮੈਂ ਆਪਦਾ ਘਰ ਦਿਖਾਇਆ ਕਿ ਮੈਂ ਇਸ ਘਰ ਦੇ ਵਿੱਚੋਂ ਉੱਠ ਕੇ ਜੇਕਰ ਆਪਣੇ ਲੋਕਾਂ ਦੇ ਲਈ ਆਵਾਜ਼ ਬੁਲੰਦ ਕਰ ਸਕਦਾ ਤਾਂ ਫਿਰ ਤੁਸੀਂ ਕਿਉਂ ਨਹੀਂ ਯਾਰ। ਸੋ ਇਸ ਕਰਕੇ ਮੈਂ ਬਲੌਗ ਵੀ ਇਸ ਕਰਕੇ ਖੋਲ੍ਹ ਦਿੱਤਾ ਤਾਂ ਯਾਰ ਵੀ ਜਿਵੇਂ ਮੇਰਾ ਵੀ ਕੁਛ ਇੱਧਰੋਂ ਉੱਧਰ ਹੀ ਬੰਦੇ ਦਾ ਮਨੋਰੰਜਨ ਹੋ ਜਾਂਦਾ ਤੇ ਸਾਡੇ ਵਾਲੇ ਜਿਹੜੇ ਪੰਜਾਬੀਆਂ ਦੇ ਨਾਲ ਕੋਈ ਬਲੌਗ ਦੇ ਜ਼ਰੀਏ ਹੀ ਚਲੋ ਸਹੀ ਮਤਲਬ ਜੁੜਿਆ ਰਹਿੰਦਾ ਬੰਦਾ, ਤਾਂ ਆਪਾਂ ਸਾਰੇ। ਹਾਂਜੀ ਹਾਂਜੀ, ਕਦੋਂ ਕਹਿੰਦੇ ਤੁਸੀਂ? 14 ਮਾਰਚ ਨੂੰ? ਨਹੀਂ, ਮਤਲਬ 18 ਮਾਰਚ ਨੂੰ NSA ਕਹਿੰਦੇ ਨੇਗੇ ਵੀ ਟੁੱਟ ਸਕਦੀ ਆ, 18 ਮਾਰਚ ਨੂੰ, 14 ਨਹੀਂ 18। ਤੇ ਬਾਕੀ ਕੋਈ ਪਤਾ ਨਹੀਂ, ਬਾਕੀ ਅੱਗੇ ਪਿੱਛੇ ਵੀ ਕਰ ਸਕਦੇ ਤਰੀਕ ਭਾਈ, ਪਰ 25 ਤਰੀਕ ਫੇਰ ਸੁਣਵਾਈ ਦੀ ਭਾਈ ਅੰਮ੍ਰਿਤਪਾਲ ਸਿੰਘ ਤੇ।
ਸਾਥੀਓ, ਜਿੰਨੇ ਵੀ ਭਰਾ ਜੁੜਦੇ ਹੋ, ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਸ਼ੂਰ ਕਰ ਦਿਆ ਕਰੋ ਤਾਂ ਕਿ ਹੋਰ ਨੌਜਵਾਨਾਂ ਤੱਕ ਪਹੁੰਚ ਜੇ ਬਾਈ। ਤਾਂ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਤੁਸੀਂ ਮੇਰੇ ਨਾਲ ਜੁੜਦੇ ਹੋ ਬਾਈ ਇਸ ਚੈਨਲ ਤੇ। ਤਾਂ ਦੂਜੇ ਚੈਨਲ ਦਾ ਜ਼ਿਕਰ ਮੈਂ ਤੁਹਾਡੇ ਕੋਲ ਤਾਂ ਕੀਤਾ, ਜੇਕਰ ਮੈਂ ਕਿਹਾ ਤੁਹਾਨੂੰ ਚੰਗਾ ਲੱਗੇਗਾ ਤਾਂ ਫਿਰ ਤੁਸੀਂ ਉਸ ਚੈਨਲ ਤੇ ਮੈਨੂੰ ਬਲੌਗ ਦੇ ਰੂਪ ਦੇ ਵਿੱਚ ਵੀ ਦੇਖ ਸਕਦੇ ਹੋ। ਚੈਨਲ ਦਾ ਨਾਮ ਮੈਂ ਤੁਹਾਨੂੰ ਦੁਬਾਰਾ ਵੀ ਦੱਸ ਦਿੰਦਾ, DS Punjabi blog. DS Punjabi blog channel ਦਾ ਨਾਮ ਮੈਂ ਰੱਖਿਆ, ਯਾਨੀ deva Sidhu ਹੀ ਹੋ ਗਿਆ ਇੱਕ ਤਰ੍ਹਾਂ ਦਾ DS Punjabi blog. ਤਾਂ ਸਰਚ ਕਰ ਲਿਓ। ਤਾਂ ਜਿੰਨੇ ਵੀ ਹੁਣ ਤੁਸੀਂ ਸਾਥੀ ਨਵੇਂ ਹੁੰਦੇ ਆ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਨੂੰ ਆਲ ਤੇ ਕਰ ਦਿਆ ਕਰੋ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਿੱਧਾ ਪਹੁੰਚੇ। ਤਾਂ ਠੀਕ ਆ ਬਾਈ ਕਪਤਾਨ ਸਿੰਘ, ਜਿੰਨੇ ਵੀ ਸਾਥੀ ਸਾਡੇ ਹੋਰ ਜੁੜੇ ਨੇ, ਭਰਾ ਸਾਡੇ ਪੰਜਾਬ ਦੇ ਵਿੱਚੋਂ ਆ ਚਾਹੇ ਬਾਹਰੋਂ ਆ, ਤਾਂ ਜਿੰਨੇ ਵੀ ਹੋ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਆ ਜੀ। ਜਿੰਨੇ ਵੀ ਭਰਾ ਸਾਡੇ ਜੁੜਦੇ ਆ ਤੁਸੀਂ, ਭੈਣ ਭਰਾ ਜਿੰਨੇ ਵੀ, ਸਾਡੀਆਂ ਮਾਵਾਂ, ਬਜ਼ੁਰਗ, ਬੱਚੇ, ਕੋਈ ਵੀ ਹੋ ਸਕਦਾ, ਸਾਰਿਆਂ ਨੂੰ ਧੰਨਵਾਦ ਆ ਜੀ ਤੇ ਹਰ ਰੋਜ਼ ਜੁੜਨ ਦੇ ਲਈ। ਬਾਕੀ ਵੀਡੀਓ ਜਿਹੜੀ ਲੇਟੈਸਟ ਮੈਂ ਪਾਈ ਹੈ ਭਗਵੰਤ ਮਾਨ ਤੇ, ਉਹਨੂੰ ਜ਼ਰੂਰ ਦੇਖ ਲਿਓ, ਉਹ ਜ਼ਰੂਰੀ ਆ, ਉਹਨੂੰ ਸ਼ੇਅਰ ਵੀ ਕਰ ਦਿਓ। ਠੀਕ ਆ ਜੀ, ਧੰਨਵਾਦ ਸਾਰੇ ਸਾਥੀਆਂ ਦਾ, ਬਹੁਤ ਬਹੁਤ ਧੰਨਵਾਦ। ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਧੰਨਵਾਦ।